ਮੇਰਾ ਨਾਮ ਕਾਲਾ ਸਿੰਘ ਖੁਰਨ ਖੁਰਦ, ਮੈਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਜ਼ਿਲ੍ਹੇ ਦਾ ਆਗੂ ਹਾਂ। ਅੱਜ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਵੱਲੋਂ ਬੀਡੀਓ ਦਫ਼ਤਰ ਲੰਬੀ ਅੱਗੇ ਧਰਨਾ ਲਾਇਆ ਮਜ਼ਦੂਰਾਂ ਦੀਆਂ ਮੰਗਾਂ ਮਸਲਿਆਂ ਨੂੰ ਲੈ ਕੇ। ਜਿਵੇਂ ਪਹਿਲੀ ਮੰਗ ਤਾਂ ਸਾਡੀ ਇਹ ਹੈ ਕਿ ਜਿਹੜਾ ਪਿਛਲੇ 2014 ਦੇ ਵਿੱਚ ਅਲਾਟਮੈਂਟ ਪੱਤਰ ਖੇਤ ਮਜ਼ਦੂਰਾਂ ਨੂੰ ਪਿੰਡ ਸਿੰਘੇ ਵਾਲੇ ਦੇ ਵਿੱਚ ਵੰਡੇ ਹੋਏ ਆ, ਪੰਚਾਇਤੀ ਜ਼ਮੀਨ ਵਿਹਲੀ ਪਈ ਹੈ 14-15 ਕਿੱਲੇ, ਪਰ ਉਹਨਾਂ ਪੰਚਾਇਤੀ ਜ਼ਮੀਨ ਦੇ ਵਿੱਚੋਂ ਮਜ਼ਦੂਰਾਂ ਨੂੰ ਪਲਾਟਾਂ ਦਾ ਜਿਹੜਾ ਕਬਜ਼ਾ ਉਹ ਦਿੱਤਾ ਨਹੀਂ ਜਾ ਰਿਹਾ। ਇਸੇ ਤਰ੍ਹਾਂ ਪਿੰਡ ਫਤੂਹੀ ਵਾਲੇ ਦੇ ਵਿੱਚ 2021 ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੋਈਆਂ ਨੇ, ਉਦੋਂ ਮਜ਼ਦੂਰਾਂ ਨੂੰ 3-3 ਮਰਲਿਆਂ ਦੇ ਪਲਾਟ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਵੰਡੇ ਗਏ ਆ, ਕਿਉਂਕਿ ਜਿਹੜੇ ਅਲਾਟਮੈਂਟ ਪੱਤਰ ਉਹ 3-3 ਮਰਲਿਆਂ ਦੇ, ਆਪਣੇ 5-5 ਮਰਲਿਆਂ ਦੇ ਦਿੱਤੇ ਗਏ ਆ, ਪਰ ਜਦੋਂ ਕਬਜ਼ਾ ਦਿੱਤਾ ਸਾਨੂੰ ਪਲਾਟਾਂ ਦਾ, ਉਦੋਂ 3-3 ਮਰਲਿਆਂ ਦਾ ਦਿੱਤਾ। ਇਸੇ ਤਰ੍ਹਾਂ ਪਿੰਡ ਆਪਣੇ ਕਿੱਲਿਆਂ ਵਾਲੇ ਦੇ ਵਿੱਚ ਅਲਾਟਮੈਂਟ ਪੱਤਰ ਵੰਡੇ ਹੋਏ ਆ 2014 ਦੇ, ਉੱਥੇ ਵੀ ਮਜ਼ਦੂਰਾਂ ਨੂੰ ਹਜੇ ਤੱਕ ਪਲਾਟਾਂ ਦਾ ਕਬਜ਼ਾ ਨਹੀਂ ਦਿੱਤਾ ਜਾ ਰਿਹਾ। ਇਸੇ ਤਰ੍ਹਾਂ ਪਿੰਡ ਮਿਠੜੀ ਦੇ ਵਿੱਚ 70 ਉੱਥੇ ਪਲਾਟ ਵੰਡੇ ਹੋਏ ਆ, ਉਹ ਵੀ 4-4 ਮਰਲਿਆਂ ਦੇ ਵੰਡੇ ਹੋਏ ਆ, ਉਹ ਵੀ ਮੰਨ ਲਓ ਉੱਥੇ ਘਪਲਾ ਬਹੁਤ ਚੱਲ ਰਿਹਾ। ਇਸੇ ਤਰ੍ਹਾਂ ਵੀ ਯਾਰ ਪਿਛਲੇ 3-4 ਮਹੀਨਿਆਂ ਤੋਂ ਖੇਤ ਮਜ਼ਦੂਰਾਂ ਨੇ ਜਿਹੜਾ ਨਰੇਗਾ ਦਾ ਕੰਮ ਹੈ, ਜਿਹੜਾ ਸਰਕਾਰ ਕਹਿੰਦੀ ਸੀ 100 ਦਿਨ ਰੁਜ਼ਗਾਰ ਦੇਣਾ, ਪਰ ਉਹ 100 ਦਿਨ ਰੁਜ਼ਗਾਰ ਤਾਂ ਕੀ ਦੇਣਾ, ਜਿਹੜਾ ਮਾੜਾ ਮੋਟਾ ਰੁਜ਼ਗਾਰ ਦਿੱਤਾ ਹੋਇਆ ਉਹ ਮਜ਼ਦੂਰਾਂ ਦੇ ਹਜੇ ਬਕਾਏ ਆ ਜਿਹੜੇ ਉਹ ਵੱਡੀ ਪੱਧਰ ਤੇ ਖੜੇ ਆ, ਉਹ ਪੰਜਾਬ ਸਰਕਾਰ ਵੱਲੋਂ ਹਜੇ ਪੈਸੇ ਨਹੀਂ ਦਿੱਤੇ ਜਾ ਰਹੇ। ਉਲਟਾ ਜਿਹੜਾ ਮੰਨ ਲਓ 31 ਮਾਰਚ ਤੀਕ ਮੰਨ ਲਓ ਜਿਹੜਾ 100 ਦਿਨ ਰੁਜ਼ਗਾਰ ਪੂਰਾ ਕਰਾਉਣਾ ਸੀ, ਉਹ ਮਜ਼ਦੂਰਾਂ ਨੂੰ ਜਿਹੜਾ ਰੁਜ਼ਗਾਰ ਹੈ, ਉਹ ਜਿਹੜਾ ਕੰਮ ਨਰੇਗਾ ਦਾ ਉਹ ਨਹੀਂ ਚਲਾਇਆ ਜਾ ਰਿਹਾ। ਇਸੇ ਤਰ੍ਹਾਂ ਜਿਹੜਾ ਪ੍ਰਧਾਨ ਮੰਤਰੀ ਆਵਾਸ ਪਲੱਸ ਯੋਜਨਾ ਦੇ ਤਹਿਤ ਜਿਹੜੇ ਮਕਾਨਾਂ ਦਾ ਸਰਵਾ ਹੋ ਰਿਹਾ, ਉਹ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸ ਗੱਲ ਕਰਕੇ ਰੌਲਾ ਪੈ ਗਿਆ ਕਿ ਪੰਚਾਇਤਾਂ ਵੱਲੋਂ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਨਹੀਂ, ਉੱਥੇ ਅਕਾਲੀ ਦਲ ਦੀਆਂ ਪੰਚਾਇਤਾਂ ਨੇ, ਕਿਤੇ ਕਾਂਗਰਸ ਦੀਆਂ ਪੰਚਾਇਤਾਂ ਨੇ, ਉੱਥੇ ਮੰਨ ਲਓ ਵੱਡਾ ਰੌਲਾ ਪਿਆ ਹੋਇਆ। ਜਿਵੇਂ ਖਾਸ ਕਰਕੇ ਦੋ ਪਿੰਡਾਂ ਦੇ ਵਿੱਚ, ਸਿੰਘੇ ਵਾਲੇ ਤੇ ਫਤੂਹੀ ਵਾਲੇ ਦੇ ਵਿੱਚ, ਉੱਥੇ ਮੰਨ ਲਓ ਪੰਚਾਇਤਾਂ ਅਕਾਲੀ ਦਲ ਦੀਆਂ ਨੇ, ਪਰ ਉੱਥੇ ਜਿਹੜਾ ਦਖਲ ਹੈ ਵੱਧ, ਉੱਥੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਪਿੰਡ ਦੇ ਚੌਧਰੀ ਹੈ, ਉਹ ਵੱਧ ਦਖਲ ਦੇ ਰਹੇ ਹੈ। ਇਸ ਕਰਕੇ ਪੰਚਾਇਤਾਂ ਦੀ ਕੋਈ ਸੁਣਵਾਈ ਨਹੀਂ। ਪੰਚਾਇਤਾਂ ਆਪਦੇ ਵਾਲੇ ਪਾਸੇ ਖਿੱਚ ਰਹੀਆਂ ਨੇ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਤੇ ਇਹ ਝਾੜੂ ਵਾਲੇ ਆਪਦੇ ਪਾਸੇ ਖਿੱਚ ਰਹੇ। ਇਸ ਕਰਕੇ ਦੋਨਾਂ ਪਾਰਟੀਆਂ ਦੀ ਚੌਧਰ ਦੇ ਵਿੱਚ ਸਾਡੇ ਖੇਤ ਮਜ਼ਦੂਰਾਂ ਤੇ ਕਿਸਾਨਾਂ ਦਾ ਮਕਾਨਾਂ ਦਾ ਸਰਵੇ ਦਾ ਜਿਹੜਾ ਉਹ ਨੁਕਸਾਨ ਹੋ ਰਿਹਾ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਲੰਬੀ ਬੀਡੀਓ ਦਫ਼ਤਰ ਅੱਗੇ ਬੈਠੇ ਆਂ ਕਿ ਸਾਡੇ ਮਜ਼ਦੂਰਾਂ ਦੇ ਜਿਹੜੇ ਮਸਲੇ ਹੈ ਉਹ ਜਿਹੜੇ ਮਤਲਬ ਫੌਰੀ ਹੱਲ ਕੀਤੇ ਜਾਣ, ਕਿਉਂਕਿ ਲੰਮੇ ਸਮੇਂ ਤੋਂ ਲਟਕ ਰਹੇ ਆ। ਜਾਂ ਇਸੇ ਤਰ੍ਹਾਂ ਜਿਹੜੀ ਨਰੇਗਾ ਦੇ ਅੰਦਰ ਫਸਟ ਲੋਕੇਸ਼ਨ ਵਾਲੀ ਜਿਹੜੀ ਗੱਲ ਹੈ, ਉਹ 5 ਸਤੰਬਰ ਦੀ ਮੀਟਿੰਗ ਦੇ ਵਿੱਚ ਸੀਐਮ ਸਾਹਿਬ ਮੰਨੇ ਹੈ ਕਿ ਹਾਂ, ਅਸੀਂ ਲੋਕੇਸ਼ਨ ਜਿਹੜੀ ਉਹ ਜਿੱਥੇ ਵੀ ਕੰਮ ਬੰਦ ਹੋਊਗਾ, ਜਿੱਥੇ ਪਹਿਲਾਂ ਕੰਮ ਚੱਲਦਾ ਸੀ, ਉੱਥੇ ਉਸੇ ਤਰ੍ਹਾਂ ਚਲਾਵਾਂਗੇ। ਪਰ ਹਜੇ ਉਹ ਫਸਟ ਲੋਕੇਸ਼ਨ ਵਾਲਾ ਜਿਹੜਾ ਕੰਮ ਆ, ਉੱਥੇ ਦੇ ਉੱਥੇ ਖੜਾ। ਸੀਐਮ ਸਾਹਿਬ ਦੇ ਆਰਡਰਾਂ ਤੋਂ ਬਾਵਜੂਦ ਵੀ ਉਹ ਜਿਹੜਾ ਮੰਨ ਲਓ ਲਾਗੂ ਨਹੀਂ ਕੀਤੀ ਜਾ ਰਹੀਆਂ। ਇਸੇ ਤਰ੍ਹਾਂ ਪਲਾਟਾਂ ਦਾ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਹਰ ਹਾਲਤ ਪਲਾਟ ਵੰਡਾਂਗੇ। ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਬੀਡੀਓ ਦਫ਼ਤਰ ਅੱਗੇ ਬੈਠੇ ਹਾਂ ਕਿ ਜਿੰਨਾ ਚਿਰ ਸਾਡਾ ਮਜ਼ਦੂਰਾਂ ਦਾ ਕੋਈ ਮਸਲਾ ਹੱਲ ਨਹੀਂ ਹੁੰਦਾ, ਅਸੀਂ ਲਗਾਤਾਰ ਸੰਘਰਸ਼ ਦੇ ਰਾਹ 'ਤੇ ਰਹਾਂਗੇ।
ਪਹਿਲਾਂ ਅਧਿਕਾਰੀਆਂ ਨਾਲ ਕੋਈ ਗੱਲਬਾਤ ਨਹੀਂ ਹੋਈ?
ਪਹਿਲਾਂ ਪਿਛਲੇ ਦਿਨਾਂ ਦੇ ਅੰਦਰ ਸਾਡੀ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਹੈ। ਡੀਸੀ ਸਾਹਿਬ ਨੇ ਭਰੋਸਾ ਦਵਾਇਆ ਸੀ। 3 ਫਰਵਰੀ ਨੂੰ ਸਾਡੀ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਅਸੀਂ ਮੰਨ ਲਓ ਆ ਕੇ 10 ਫਰਵਰੀ ਨੂੰ ਲਗਭਗ ਇੱਥੇ ਲੰਬੀ ਬੀਡੀਓ ਸਾਹਿਬ ਨੂੰ ਮਿਲੇ ਆ। ਬੀਡੀਓ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਸੀ ਕਿ ਜਿਹੜੇ ਤਿੰਨ ਤਿੰਨ ਮਰਲਿਆਂ ਦੇ ਪਲਾਟ ਵੰਡੇ ਆਮ ਆਦਮੀ ਪਾਰਟੀ ਵਾਲਿਆਂ ਨੇ, ਅਸੀਂ ਉਹ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਪਟਵਾਰੀ ਨੂੰ ਭੇਜ ਕੇ ਉਹ ਦੁਬਾਰਾ ਨਿਸ਼ਾਨਦੇਹੀ ਕਰਾ ਦਿੱਤੀ ਜਾਊਗੀ। ਇਸੇ ਤਰ੍ਹਾਂ ਜਿਹੜੇ 2014 ਦੇ ਅਲਾਟਮੈਂਟ ਪੱਤਰ ਵੰਡੇ ਹੋਏ ਆ, ਉਹਨਾਂ ਦਾ ਇਹਨਾਂ ਨੇ ਹਫ਼ਤੇ ਦਾ ਟਾਈਮ ਲਿਆ ਸੀ ਵੀ ਅਸੀਂ ਦੁਬਾਰਾ ਗ੍ਰਾਮ ਸਭਾ ਦਾ ਇਜਲਾਸ ਕਰਾ ਕੇ ਉਹ ਮੰਨ ਲਓ ਪਲਾਟਾਂ ਦਾ ਜਿਹੜਾ ਕਬਜ਼ਾ ਪਿੰਡ ਸਿੰਘੇ ਵਾਲੇ ਦੇ ਵਿੱਚ ਤੇ ਕਿੱਲਿਆਂ ਦੇ ਵਿੱਚ ਉਹ ਮਜ਼ਦੂਰਾਂ ਨੂੰ ਦੇ ਦਿੱਤਾ ਜਾਊਗਾ। ਪਰ ਹਜੇ ਤੀਕ ਬੀਡੀਓ ਸਾਹਿਬ ਨੇ ਮੰਨ ਲਓ ਸਾਡੇ ਮਜ਼ਦੂਰਾਂ ਦੇ ਪੱਲੇ ਕੱਖ ਵੀ ਨਹੀਂ ਪਾਇਆ। ਸਾਨੂੰ ਇਹ ਖਸਤਾ ਕਿ ਇਸ ਮਾਮਲੇ ਦੇ ਵਿੱਚ ਵੱਡਾ ਦਖਲ ਹੈ ਜਿਹੜਾ ਉਹ ਖੇਤੀਬਾੜੀ ਮੰਤਰੀ ਦਾ ਹੈ, ਕਿਉਂਕਿ ਸਾਡੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਮੰਨ ਲਓ ਦਬਾਉਣ ਦੇ ਉੱਤੇ ਪੂਰੀ ਭਗਵੰਤ ਮਾਨ ਸਰਕਾਰ ਦਾ ਜ਼ੋਰ ਲੱਗਿਆ ਹੋਇਆ। ਇਸੇ ਰਵਾਇਤ ਨੂੰ ਮੰਨ ਲਓ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਅੱਗੇ ਤੋਰ ਰਿਹਾ।
ਹਾਂਜੀ ਬਾਈ ਜੀ, ਕੀ ਪੂਰਾ ਮਾਮਲਾ ਜਿਹੜਾ ਤੁਹਾਡਾ?
ਮੈਂ ਗੁਰਪਾਲ ਸਿੰਘ ਸਿੰਘੇਵਾਲਾ, ਭਾਰਤੀ ਕਿਸਾਨ ਏਕਤਾ ਉਗਰਾਹਾਂ ਜ਼ਿਲ੍ਹੇ ਦਾ ਸੀਨੀਅਰ ਮੀਤ ਪ੍ਰਧਾਨ ਮੁਕਤਸਰ ਦਾ। ਅੱਜ ਜੋ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਬੀਡੀਓ ਦਫ਼ਤਰ ਲੰਬੀ ਧਰਨਾ ਲਾਇਆ ਹੈ ਆਪਣੀਆਂ ਮੰਗਾਂ ਮਸਲਿਆਂ ਵਾਸਤੇ, ਅਸੀਂ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਆਏ ਹਾਂ ਤੇ ਇੱਥੇ ਚਾਹ ਪਾਣੀ ਦਾ ਪ੍ਰਬੰਧ ਵੀ ਅਸੀਂ ਕੀਤਾ ਹੈ, ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀ ਇੱਕ ਬਹੁਤ ਵੱਡੀ ਸਾਂਝ ਹੈ। ਅਸੀਂ ਸਮਝਦੇ ਹਾਂ ਕਿ ਜਿਹੜੇ ਖੇਤ ਮਜ਼ਦੂਰ ਆ, ਅਸਲ ਦੇ ਵਿੱਚ ਬੇਜ਼ਮੀਨੇ ਕਿਸਾਨ ਹੀ ਹੈ। ਇਸ ਕਰਕੇ ਅਸੀਂ ਇਹਨੂੰ ਸੱਜੀ ਖੱਬੀ ਬਾਂਹ ਮੰਨਦੇ ਹਾਂ ਤੇ ਅਸੀਂ ਇਹ ਹਮਾਇਤ ਅੱਜ ਇੱਥੇ ਕੀਤੀ ਹੈ, ਕਿਉਂਕਿ ਪਿਛਲੇ ਸਮੇਂ ਤੋਂ ਜਿਹੜੀਆਂ ਖੇਤ ਮਜ਼ਦੂਰਾਂ ਦੀਆਂ ਮੰਗਾਂ ਨੇ, ਉਹਦੇ ਵਿੱਚ ਚਾਹੇ ਮਨਰੇਗਾ ਵਾਲਾ ਕੰਮ ਹੈ ਜਿਹੜਾ, ਉਹਦੇ ਪਿਛਲੇ ਬਕਾਏ ਨਹੀਂ ਮਿਲੇ ਤੇ ਅਗਲਾ ਕੰਮ ਹੈ ਜਿਹੜਾ ਉਹ ਅਜੇ ਤੱਕ ਚਲਾਇਆ ਨਹੀਂ। ਇਸੇ ਤਰ੍ਹਾਂ ਜਿਹੜੇ ਪਲਾਟਾਂ ਦੇ ਪਿਛਲੇ ਸਮੇਂ ਤੋਂ ਅਲਾਟਮੈਂਟ ਪੱਤਰ ਚਾਹੇ ਵੰਡ ਦਿੱਤੇ ਨੇ, ਪਰ ਉਹਨਾਂ ਨੂੰ ਕਬਜ਼ੇ ਨਹੀਂ ਅਜੇ ਤੱਕ ਦਿੱਤੇ ਗਏ। ਤੇ ਫਤੂਹੀ ਵਾਲੇ ਦੇ ਵਿੱਚ ਤਾਂ ਜਿਹੜੇ ਦੀ ਜੋ ਮੰਗ ਤਾਂ ਇਹ ਖੇਤ ਮਜ਼ਦੂਰ ਜਥੇਬੰਦੀਆਂ ਤੇ ਅਸੀਂ ਕਿਸਾਨ ਵੀ ਕਰਦੇ ਹਾਂ ਕਿ ਖੇਤ ਮਜ਼ਦੂਰਾਂ ਨੂੰ 5 ਮਰਲਿਆਂ ਦੀ ਬਜਾਏ 10-10 ਮਰਲੇ ਦਿੱਤੇ ਜਾਣ, ਕਿਉਂਕਿ ਇਹ 5 ਮਰਲਿਆਂ ਦੇ ਵਿੱਚ ਤਾਂ ਬਿਲਕੁਲ ਉਹ ਵਿੱਚੇ ਪਸ਼ੂ ਰੱਖਣੇ, ਵਿੱਚੇ ਹੀ ਸਾਰਾ ਕੁਝ, ਉਹ ਜਿਹਨਾਂ ਦੀ ਬਹੁਤ ਥੋੜੀ ਥਾਂ ਹੁੰਦੀ ਆ, ਪਰ ਇਹਨਾਂ ਨੇ ਹੁਣ ਉਹਦੇ ਚੋਂ ਘਟਾ ਕੇ ਵੀ 3.5 ਮਰਲੇ ਕੀਤੇ ਆ। ਇਸ ਕਰਕੇ ਇਹ ਬਿਲਕੁਲ ਗੈਰ ਕਾਨੂੰਨੀ ਕੀਤਾ ਹੈਗਾ। ਉਹ 3 ਮਰਲੇ ਹੀ, ਜਿਹਨਾਂ ਦੀ ਇਹ 5 ਮਰਲੇ ਪੂਰੇ ਕੀਤੇ ਜਾਣ ਤੇ ਗੈਰ ਕਾਨੂੰਨੀ ਜਿਨ੍ਹਾਂ ਨੇ ਕੰਮ ਕੀਤਾ ਹੈਗਾ, ਉਹਦੇ ਉੱਤੇ ਕਾਰਵਾਈ ਜਿਹੜੀ ਕੋਈ ਉਹ ਹੋਵੇ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੰਗਾਂ ਨੇ ਇਹਨਾਂ ਦੀਆਂ, ਜਿਵੇਂ ਸਰਵੇ ਵਾਲੀ ਗੱਲ ਹੈਗੀ ਆ। ਸਰਵੇ ਵਾਲੀ ਗੱਲ ਦੇ ਵਿੱਚ ਆ ਜਿਹੜਾ 31 ਤਰੀਕ ਤੱਕ ਆ ਇਹ ਸ਼ਾਇਦ, ਤੇ ਇਹਦੇ ਵਿੱਚ ਪਾਰਟੀਆਂ ਆਪੋ ਆਪਣੇ ਪੱਧਰ ਤੇ ਜਿਹੜਾ ਹੈਗਾ ਉਹ ਆਪਦਾ ਆਪਣਾ ਪੱਖ ਕਰ ਰਹੀਆਂ ਨੇ, ਜਿਹੜਾ ਫਤੂਹੀ ਵਾਲੇ ਦੇ ਵਿੱਚ ਵੀ ਰੌਲਾ ਪਿਆ ਹੋਇਆ, ਜਿਹਦਾ ਕਰਕੇ ਨੁਕਸਾਨ ਆ ਜਿਹੜਾ ਉਹ ਮਜ਼ਦੂਰਾਂ ਦਾ ਹੁੰਦਾ ਹੈ। ਇਸ ਕਰਕੇ ਨਿਰਪੱਖ ਤੌਰ ਤੇ ਜਿਹੜਾ ਹੈਗਾ ਉਹ ਸਰਵੇ ਕੀਤੇ ਜਾਣ, ਇਹ ਮੰਗਾਂ ਵੀ ਅੱਜ ਹੈਗੀਆਂ। ਤੇ ਅਸੀਂ ਸਮਝਦੇ ਹਾਂ ਕਿ ਭਗਵੰਤ ਮਾਨ ਸਰਕਾਰ ਹੈ ਜਿਹੜੀ, ਉਹ ਮਸਲੇ ਹੱਲ ਕਰਨ ਦੀ ਬਜਾਏ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਬਦਨਾਮ ਕਰਨ ਤੇ ਜ਼ਿਆਦਾ ਲੱਗੀ ਹੋਈ ਹੈ। ਪਿਛਲੇ ਦਿਨਾਂ 'ਚ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਮੰਗਾਂ, ਮਜ਼ਦੂਰਾਂ ਦੀਆਂ ਮੰਗਾਂ ਹੈ, ਉਹਦੇ ਵਾਸਤੇ ਚੰਡੀਗੜ੍ਹ ਜਾਣਾ ਸੀ ਤੇ ਉਹ 3 ਤਰੀਕ ਨੂੰ ਮੀਟਿੰਗ ਸੱਦ ਲਈ। ਵਿਚਾਲੋਂ ਉੱਠ ਕੇ ਤੇ ਬਾਹਰ ਆ ਕੇ ਜਿਹੜਾ ਕਹਿੰਦਾ ਹੈ ਕਿ ਇਹ ਤਾਂ ਧਰਨੇ ਲਾਉਂਦੇ ਨੇ, ਇਹ ਤਾਂ ਜਿਹੜੀ ਹੈਗੀ ਆ ਭਾਰਤਮਾਲਾ ਵਰਗੀਆਂ ਸੜਕਾਂ ਰੋਕ ਕੇ ਵਿਕਾਸ ਰੋਕਦੇ ਨੇ ਪੰਜਾਬ ਦਾ, ਇਹ ਤਾਂ ਏਜੰਟਾਂ ਨੂੰ ਜਿਹੜਾ ਉਹਦੇ ਅੱਗੇ ਧਰਨੇ ਲਾਉਂਦੇ ਨੇ, ਇਹ ਤਾਂ ਨਹੁੰ ਸੱਸ ਦੀ ਲੜਾਈ ਦੇ ਵਿੱਚ ਸ਼ਾਮਲ ਹੁੰਦੇ ਨੇ, ਇਹ ਤਾਂ ਐਮਾਜ਼ੋਨ ਵਰਗੀਆਂ ਜਿਹੜੀਆਂ ਉੱਥੋਂ ਸਿੱਧਾ ਸਾਡੇ ਘਰਾਂ ਤੱਕ ਪਹੁੰਚਾਉਂਦੀਆਂ ਨੇ, ਕਹਿੰਦਾ ਕਿ ਉਹਦਾ ਨੁਕਸਾਨ ਕਰਦੇ ਨੇ। ਇਸ ਕਰਕੇ ਇਹਨਾਂ ਨੂੰ ਹੇਜ ਜਾਗਿਆ ਹੈ ਕਿ ਜਿਹੜੇ ਕਾਰਪੋਰੇਟ ਹੈ ਉਹਨਾਂ ਵਾਸਤੇ ਅਸੀਂ ਸੜਕਾਂ ਤਾਂ ਕੱਢ ਦਈਏ, ਸਾਡੀਆਂ ਜ਼ਮੀਨਾਂ ਦੇ ਕਿਸਾਨਾਂ ਦੇ ਟੋਟੇ ਤਾਂ ਕਰ ਦਈਏ। ਅਜੇ ਤੱਕ ਸਾਡੇ ਕਿਸਾਨਾਂ ਨੇ ਕਿਤੇ ਜ਼ਮੀਨ ਦੇਣ ਤੋਂ ਨਾ ਤਾਂ ਨਹੀਂ ਕੀਤੀ, ਪਰ ਉਹਨਾਂ ਨੂੰ ਮੁਆਵਜ਼ੇ ਦੀ ਜੇ ਅਸੀਂ ਲੜਾਈ ਲੜਦੇ ਆਂ ਤਾਂ ਉਹਨਾਂ ਨੂੰ ਮੁਆਵਜ਼ਾ ਪੂਰਾ ਦੇ ਦਿਓ, ਉਹਨਾਂ ਦੇ ਟੋਟੇ ਹੋਏ ਆ ਉਹਨਾਂ ਦਾ ਕੁਝ ਕਰ ਦਿਓ। ਉੱਥੇ ਲੜਾਈ ਲੜਦੇ ਆ, ਉਹ ਕਹਿੰਦੇ ਕਿ ਪੰਜਾਬ ਦਾ ਵਿਕਾਸ ਰੋਕਦੇ ਆ। ਇਹਦੇ ਨਾਲ ਸਾਡੇ ਪੰਜਾਬ ਦਾ ਕਾਹਦਾ ਵਿਕਾਸ ਹੈ? ਕੰਪਨੀਆਂ ਨੇ ਇੱਥੇ ਸਾਡੀਆਂ ਜ਼ਮੀਨਾਂ ਲੈ ਕੇ ਇੱਥੇ ਕੰਪਨੀਆਂ ਵਾਸਤੇ ਉਹਨਾਂ ਨੇ ਵਪਾਰ ਕਰਨਾ ਹੈ। ਇਸ ਕਰਕੇ ਸਾਡੇ ਪੰਜਾਬ ਦਾ ਕਾਹਦਾ ਇਹ ਵਿਕਾਸ ਹੈ? ਦੂਜਾ ਕਹਿੰਦਾ ਹੈ ਕਿ ਇਹ ਜਿਹੜਾ ਏਜੰਟਾਂ ਦੇ ਅੱਗੇ ਧਰਨੇ ਲਾਉਂਦੇ ਆ। ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਰੁਜ਼ਗਾਰ ਨਹੀਂ, ਪੜ੍ਹ ਲਿਖ ਕੇ ਉਹ ਵਿਦੇਸ਼ਾਂ 'ਚ ਜਾਂਦੇ ਨੇ, ਇੱਥੋਂ ਜਿਹੜੀ ਜ਼ਮੀਨ ਆ ਕੋਈ ਕਿੱਲਾ ਅੱਧਾ ਕਿੱਲਾ ਵੇਚ ਕੇ, ਆ ਜਿਹੜਾ ਆਪਦਾ ਕਾਲਜ ਹੈ ਉਹਨੂੰ ਵੇਚ ਕੇ ਜਦੋਂ ਜਾਂਦੇ ਨੇ, ਏਜੰਟ ਠੱਗੀਆਂ ਮਾਰਦੇ ਨੇ ਤੇ ਉੱਥੇ ਉਹਨਾਂ ਨੂੰ ਡਿਪੋਰਟ ਕਰਦੇ ਨੇ, ਇੱਥੇ ਆ ਕੇ ਹੱਥਕੜੀਆਂ ਲਾ ਕੇ ਉਹਨਾਂ ਨੂੰ ਜਲੀਲ ਕਰਕੇ ਭੇਜਦੇ ਨੇ। ਭਲਾ ਤੁਹਾਡੀ ਸਰਕਾਰ ਉਹਦੇ 'ਚ ਕੀ ਕਰਦੀ ਹੈ? ਕੀ ਉਹਨਾਂ ਏਜੰਟਾਂ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ? ਉਹਨਾਂ ਸਾਡੇ ਕਿਸਾਨਾਂ ਦਾ, ਉਹਨਾਂ ਲੋਕਾਂ ਦਾ ਜਿਹੜੇ ਨੌਜਵਾਨਾਂ ਦੇ ਨਾਲ ਠੱਗੀ ਵੱਜਦੀ ਹੈ, ਉਹਨਾਂ ਦਾ ਪੈਸਾ ਵਾਪਸ ਦਿਵਾਉਂਦੀ ਹੈ? ਉਹਨਾਂ ਨੂੰ ਜੇਲ੍ਹਾਂ 'ਚ ਸਿੱਟਦੀ ਹੈ? ਜਦੋਂ ਤੁਸੀਂ ਕੁਝ ਕਰਨਾ ਨਹੀਂ, ਫਿਰ ਕੀ ਕਿਸਾਨ ਉਹਨਾਂ ਅੱਗੇ ਧਰਨੇ ਨਾ ਮਾਰਨ? ਉਹਨਾਂ ਦੇ ਵੀ ਤੁਸੀਂ ਮੂੰਹ ਬੰਦ ਕਰ ਦਿਓ ਕਿ ਇਹ ਤਾਂ ਧਰਨੇ ਮਾਰ ਦਿੰਦੇ ਹੈਗੇ ਆ। ਜੇ ਸਾਡੇ ਇੱਥੇ 10-10 ਕਿਲੋ ਕਾਟ ਲੱਗੀ ਆ ਝੋਨੇ ਦੀ, 10-10 ਕਿਲੋ ਕਾਟ ਦੇ ਨਾਲ ਝੋਨਾ ਵਿਕਦਾ ਹੈ, ਤੁਹਾਡੀ ਸਰਕਾਰ ਕਿੱਥੇ ਗਈ ਸੀ? ਤੁਹਾਨੂੰ ਨਹੀਂ ਪਤਾ ਵੀ 10 ਕਿਲੋ ਕਾਟ ਨਾਲ ਖਰੀਦੀ ਜਾਂਦੀਆਂ ਏਜੰਸੀਆਂ, ਜਿਹੜੇ ਪ੍ਰਾਈਵੇਟ ਖਰੀਦੀ ਜਾਂਦੇ ਆ, ਤੁਸੀਂ ਕਿਉਂ ਨਹੀਂ ਉਹਦੇ ਉੱਤੇ ਕਾਰਵਾਈ ਕੀਤੀ? ਕਿਉਂ ਨਹੀਂ ਸਾਡਾ ਜਿਹੜਾ ਝੋਨਾ ਜਿਹੜਾ ਐਮਐਸਪੀ ਦੇ ਉੱਤੇ ਖਰੀਦਿਆ? ਤੇ ਤੁਸੀਂ ਕਹਿੰਦੇ ਧਰਨੇ ਨਾ ਲਾਉਣ।
ਨੂੰਹ ਸੱਸ ਦੀ ਲੜਾਈ ਦੇ ਵਿੱਚ ਸਾਡੇ ਆਪਸ ਵਿੱਚ ਦੀ ਜੇ ਕੋਈ ਲੜਾਈ ਹੋ ਜਾਂਦੀ ਹੈ ਘਰੇ, ਉਹ ਅਸੀਂ ਸੁਲਝਾ ਦਿੰਨੇ ਆ, ਭਲਾ ਤੇਰਾ ਕੀ ਢਿੱਡ ਦੁਖਦਾ ਹੈ? ਇਸ ਕਰਕੇ ਆ ਜਿਹੜਾ ਐਮਾਜ਼ੋਨ ਵਰਗੀਆਂ ਕੰਪਨੀਆਂ ਸਾਡੇ ਘਰੇ ਤੱਕ ਉਹ ਮਤਲਬ ਜਿਹੜਾ ਮਾਲ ਸਿੱਟਦੀਆਂ ਨੇ, ਆ ਦੁਕਾਨਦਾਰਾਂ ਦਾ ਕੀ ਬਣੂ, ਛੋਟਿਆਂ ਦਾ? ਉਹ ਕਾਹਦੇ ਵਾਸਤੇ ਬੈਠੇ ਆ ਦੁਕਾਨਾਂ ਖੋਲ੍ਹ ਕੇ? ਇਸ ਕਰਕੇ 10 ਕਰੋੜ ਸਾਡੇ ਭਾਰਤੀ ਲੋਕਾਂ ਨੂੰ ਇਹਨਾਂ ਨੇ ਆ ਜਿਹੜਾ ਹੈਗਾ ਵਪਾਰ ਆਪਣਾ ਦੁਕਾਨਦਾਰੀ ਚੋਂ ਬਾਹਰ ਕੱਢਣਾ, ਉਹਨਾਂ 10 ਕਰੋੜ ਲੋਕਾਂ ਦੇ ਉੱਤੇ ਸਿੱਧਾ ਹਮਲਾ ਹੈ। ਇਸ ਕਰਕੇ ਆ ਸਾਰਾ ਕੂੜ ਪ੍ਰਚਾਰ ਜਿਹੜਾ ਭਗਵੰਤ ਮਾਨ ਨੇ ਵਿੱਢਿਆ ਹੋਇਆ ਹੈ, ਉਹ ਸਾਰਾ ਕੰਪਨੀਆਂ ਦੇ ਹੱਕ ਦੇ ਵਿੱਚ, ਕਾਰਪੋਰੇਟਾਂ ਦੇ ਹੱਕ 'ਚ ਤੇ ਸਾਡੇ ਮਿਹਨਤੀ ਲੋਕਾਂ ਨੂੰ ਆ ਜਿਹੜਾ ਹੈਗਾ ਬਦਨਾਮ ਕਰਕੇ ਕਿ ਬੋਲੇ ਨਾ ਕੋਈ, ਅਸੀਂ ਮੌਜ ਨਾਲ ਉਹ ਨੀਤੀਆਂ ਲਾਗੂ ਕਰ ਦਈਏ, ਮੌਜ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਲਈਏ, ਮੌਜ ਨਾਲ ਇੱਥੇ ਪ੍ਰਾਈਵੇਟ ਕਰ ਦਈਏ ਸਾਰਾ ਕੁਝ। ਆ ਜਿਹੜੇ ਸਾਡੇ ਹਸਪਤਾਲ ਵੀ, ਸਾਡੇ ਸਕੂਲ ਵੀ, ਸਾਡੇ ਬਿਜਲੀ ਬੋਰਡ ਵਰਗੇ ਅਦਾਰੇ ਵੀ, ਇਹਨਾਂ ਦੇ ਖਿਲਾਫ ਕੋਈ ਬੋਲੇ ਨਾ, ਇਸ ਕਰਕੇ ਆ ਪ੍ਰਚਾਰ ਹੱਲਾ ਵਿੱਢਿਆ। ਪਰ ਪੰਜਾਬ ਦੇ ਲੋਕ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਕਿ ਜੇ ਆ ਕਾਰਪੋਰੇਟਾਂ ਦੇ ਖਿਲਾਫ ਦਿੱਲੀ ਅੰਦੋਲਨ ਲੜ ਕੇ ਉਹ ਖੇਤੀ ਕਾਨੂੰਨ ਰੱਦ ਕਰਾ ਕੇ ਮੋਦੀ ਦਾ ਜਿਹੜਾ ਥੁੱਕ ਕੇ ਚੱਟਣ ਵਾਸਤੇ ਮਜਬੂਰ ਕੀਤਾ ਹੈ, ਤਾਂ ਤੈਨੂੰ ਵੀ ਜੇ ਤੂੰ ਭੁਲੇਖਾ ਪਾਲਦਾ ਹੋਏਗਾ ਕਿ ਮੈਂ ਵਾਹ ਵਾਹ ਖੱਟ ਲੂੰਗਾ ਕਿਸਾਨਾਂ ਨੂੰ ਬਦਨਾਮ ਕਰਕੇ, ਮੈਂ ਵਾਹ ਵਾਹ ਖੱਟ ਲੂੰਗਾ ਨਸ਼ਿਆਂ ਦੇ ਖਿਲਾਫ, ਆ ਜਿਹੜੇ ਘਰ ਢਾਹ ਕੇ ਆਮ ਲੋਕਾਂ ਦੇ ਜਿਹੜੇ ਛੋਟੇ ਤੇ ਥੋੜਾ ਬਹੁਤਾ ਕੋਈ ਛੋਟਾ ਕੰਮ ਕਰਦੇ ਨੇ, ਪਰ ਜਿਹੜੇ ਵੱਡੇ ਸਮਗਲਰ ਹੈ ਉਹਨਾਂ ਨੂੰ ਭਲਾ ਕਿਉਂ ਨਹੀਂ ਛੇੜਦੇ? ਰਾਜਜੀਤ AIG ਪਰਚੇ ਦਰਜ ਨੇ ਉਹਨਾਂ ਉੱਤੇ, ਉਹਨਾਂ ਦਾ ਜਿਹੜਾ ਹੈਗਾ ਭਗੌੜੇ ਨੇ, ਭਲਾ ਭਗੌੜੇ ਤਾਂ ਹੋ ਗਏ, ਘਰ ਤਾਂ ਉਹਨਾਂ ਦਾ ਹੈਗਾ, ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚੱਲਦਾ? ਇਸ ਕਰਕੇ ਸਾਰਾ ਕੁਝ ਇਹ ਲਿਫਾਫੇਬਾਜ਼ੀ ਕਰਕੇ ਜਾਣੀ ਦੀ ਦੁਬਾਰੇ ਫਿਰ ਚਾਹੁੰਦੇ ਆ ਕਿ ਅਸੀਂ ਆਹ ਦਿਖਾ ਦਈਏ ਵੀ ਅਸੀਂ, ਸਾਡੀ ਸਰਕਾਰ ਐਂ ਜਿਹੜਾ ਹੈਗਾ ਨਸ਼ਿਆਂ ਨੂੰ ਮਤਲਬ ਕੰਟਰੋਲ ਕਰੂਗੀ। ਪਰ ਭਰਾਵੋ, ਨਸ਼ੇ ਪਿੰਡਾਂ ਦੇ ਵਿੱਚ ਆ ਪਿਛਲੇ 3 ਸਾਲਾਂ ਤੋਂ 14-14 ਸਾਲ ਦੇ, ਸਾਡੇ 13-13 ਸਾਲ ਦੇ ਨੌਜਵਾਨ ਆਈਂ ਜਿਹੜੇ ਟੀਕੇ ਲਾ ਕੇ ਡਿੱਗੀ ਜਾਂਦੇ ਨੇ, ਐਂ ਮੌਤਾਂ ਹੋਈ ਜਾਂਦੀਆਂ। ਇਸ ਕਰਕੇ ਇਹਦੇ ਜਿਹੜੀ ਨਾਟਕਬਾਜ਼ੀ ਨਾਲ, ਇਸ ਦੇ ਡਰਾਮਿਆਂ ਦੇ ਨਾਲ ਕੁਛ ਨਹੀਂ ਹੋਣ ਲੱਗਾ, ਜਿੰਨਾ ਚਿਰ ਸਾਡੇ ਲੋਕਾਂ ਦੇ ਮਸਲੇ ਹੱਲ ਨਹੀਂ ਕਰਦਾ। ਇਹ ਸਾਰਾ ਉਹ ਲੋਕਾਂ ਦੇ ਮਸਲਿਆਂ ਤੋਂ ਧਿਆਨ ਪਾਸੇ ਕਰਨ ਵਾਸਤੇ ਆ ਸਾਰਾ ਪ੍ਰਚਾਰ ਹੱਲਾ ਵਿੱਢਿਆ। ਇਸ ਕਰਕੇ ਪੰਜਾਬ ਦੇ ਲੋਕ ਸਾਰਾ ਸਮਝਦੇ ਆ ਕਿ ਕਾਰਪੋਰੇਟਾਂ ਨੂੰ ਕਿਸੇ ਕੀਮਤ ਦੇ ਵਿੱਚ ਸਾਡੇ ਲੋਕ ਇੱਥੇ ਦਾਖਲ ਨਹੀਂ ਹੋਣ ਦੇਣਗੇ। ਇਹਦੇ ਖਿਲਾਫ ਲੜਾਈ ਵਾਸਤੇ, ਵੱਡੀ ਲੜਾਈ ਵਾਸਤੇ ਸਾਡੇ ਲੋਕ ਤਿਆਰ ਨੇ। ਇੰਨਾ ਹੀ ਕਹਿੰਦਾ ਹੋਇਆ, ਜੈ ਸੰਘਰਸ਼।
ਹਾਂਜੀ ਸਰ, ਕੀ ਨਾਮ ਹੈ ਕਿਸ ਤੋਂ?
ਨੱਥਾ ਸਿੰਘ, SCPO।
Sir, ਕੀ ਮਾਮਲਾ ਕੀ ਹੈ ਅਕਸਰ ਜਿਹੜਾ ਕੀ ਨਾਮ ਹੈ ਕੀ
ਨੱਥਾ। ਨੱਥਾ ਸਿੰਘ, SCPO ਜੀ।
ਜੀ ਸਰ, ਜਿਹੜਾ ਫਤੂਹੀ ਵਾਲੇ ਸਿੰਘ ਵਾਲੇ ਦੇ ਮਕਾਨਾਂ ਨੂੰ ਲੈ ਕੇ ਜਿਹੜਾ ਕਾਫੀ ਦਿਨਾਂ ਤੋਂ ਚੱਲ ਰਿਹਾ ਹੈ, ਕੀ ਪੂਰਾ ਮਸਲਾ ਕੀ ਹੈ ਜੀ?
ਇਹਨਾਂ ਦਾ ਮਸਲਾ ਜੀ ਕੋਈ ਪਲਾਟ ਵੰਡੇ ਸੀ ਪਹਿਲਾਂ, ਇਹ ਕਹਿੰਦੇ ਵੀ ਉਹਨਾਂ ਦਾ ਸਾਈਜ਼ ਘੱਟ ਹੈਗਾ। ਉਸ ਸੰਬੰਧ ਵਿੱਚ ਸਾਡੀ BDO ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਅਸੀਂ ਕਮੇਟੀ ਬਣਾ ਕੇ ਇਹਦੀ ਇਨਕੁਆਇਰੀ ਕਰਵਾ ਦਿੰਦੇ ਹਾਂ।
ਤਾਂ ਸਰ, ਕਮੇਟੀ ਬਣਾਈ ਗਈ ਹੈ ਜਾਂ ਹਜੇ ਬਣਨੀ ਹੈ?
ਨਹੀਂ, ਕੱਲ ਬਣਾਉਣੀ ਹੈ ਕਮੇਟੀ। ਇਹਨਾਂ ਦੇ ਲੀਡਰ ਸਾਹਿਬਾਨਾਂ ਨੂੰ ਵੀ ਸੱਦਿਆ ਸੀ, ਕੱਲ ਨੂੰ ਕਮੇਟੀ ਬਣਾ ਦਿਆਂਗੇ।
ਸਰ, ਇਹ ਕਹਿ ਰਹੇ ਨੇ ਕਿ ਜਿਹੜੇ ਸੱਤਾਧਾਰੀ ਪਾਰਟੀ ਦੇ ਕੁਝ ਲੋਕ ਹੈ, ਉਹਨਾਂ ਨੂੰ ਨਾਲ ਜਾ ਕੇ ਪੰਚਾਇਤ ਨੂੰ ਬਿਨਾਂ ਸੂਚਿਤ ਕੀਤਾ ਸਰਵੇ ਹੋਇਆ।
ਨਹੀਂ ਸਰ, ਉਹ 'ਚ ਨਹੀਂ, ਉਹ ਡੋਰ ਟੂ ਡੋਰ ਜਾਣਾ ਸੀ ਸਰਵੇ ਕਰਨ ਵਾਸਤੇ, ਤੇ ਜਿਹੜਾ ਹੈਗਾ ਸੈਲਫ ਸਰਵੇ ਵੀ ਕੀਤਾ ਜਾ ਸਕਦਾ, ਬੰਦਾ ਖੁਦ ਵੀ ਆਪਣਾ ਸਰਵੇ ਆਪ ਕਰ ਸਕਦਾ।
ਸਰ, ਇਹਦੀ ਕੋਈ ਆਨਲਾਈਨ ਵੀ ਕੋਈ ਆਪਣੀ ਵੈਰੀਫਿਕੇਸ਼ਨ ਕਰਨਾ ਚਾਹੇ ਤਾਂ ਕਰ ਸਕਦਾ, ਉਹ ਕਿਹੜੀ ਐਪ ਵਗੈਰਾ ਹੈ ਜਿਹੜੀ?
ਐਪ ਸਰ, ਵੈਬਸਾਈਟ ਹੈ pmayg.nic.in।
ਜੀ।
ਉਹ 'ਤੇ ਜਾ ਕੇ ਆਪਣਾ ਖੁਦ ਦਾ ਸਰਵੇ ਖੁਦ ਕਰ ਸਕਦਾ।